ਸੀਪੀ ਦਫ਼ਤਰ ਵਿਖੇ ਜਿਹੜੀ ਵੱਖ-ਵੱਖ ਬਹੁਜਨ ਸਮਾਜ ਜਥੇਬੰਦੀ ਇਕੱਠੇ ਹੋਏ, ਕੀ ਮਾਮਲਾ ਸੀਗਾ, ਥੋੜਾ ਵਿਸਤਾਰ ਨਾਲ ਦੱਸੋ ਜੀ।
ਦੇਖੋ, ਅੱਜ ਦਾ ਜਿਹੜਾ ਮਸਲਾ ਆ ਬਹੁਤ ਗੰਭੀਰ ਸੀਗਾ। ਇੱਕ ਲੜਕੀ ਜੋ ਮੰਗਲਵਾਰ ਦੇ ਦਿਨ ਆਪਣੇ ਘਰੋਂ ਜੌਬ ਤੇ ਜਾਂਦੀ ਆ, ਉਹਦੇ ਪਿਤਾ ਜੀ ਉਹਨੂੰ ਆਟੋ ਚੜ੍ਹਾ ਕੇ ਆਉਂਦੇ ਆ ਔਰ ਲੜਕੀ ਜਲੰਧਰ ਦੀ ਆ, ਕਿਉਂਕਿ ਸੁਪਰੀਮ ਕੋਰਟ ਦੀਆਂ ਗਾਈਡਲਾਈਨ ਅਨੁਸਾਰ ਅਸੀਂ ਉਹਦਾ ਸਥਾਨ ਔਰ ਪਹਿਚਾਣ ਨਹੀਂ ਦੱਸ ਸਕਦੇ, ਕਿਉਂਕਿ ਉਹ ਜਦੋਂ ਜਾਂਦੀ ਆ ਤੇ ਤੁਸੀਂ ਯਕੀਨ ਮੰਨਿਓ ਵੀ ਲੜਕੀ ਦਾ ਜਿਹੜਾ ਪੰਦਰਾਂ ਮਿੰਟਾਂ ਬਾਅਦ ਫੋਨ ਸਵਿਚ ਆਫ ਹੋ ਜਾਂਦਾ ਆ। ਫਿਰ ਤਕਰੀਬਨ ਤਕਰੀਬਨ ਛੱਤੀ ਘੰਟਿਆਂ ਬਾਅਦ ਉਹਦੀ ਜਿਹੜੀ ਆ ਕੁੜੀ ਜਿਹੜੀ ਅਧਮਰੀ ਹਾਲਤ ਦੇ ਵਿੱਚ ਕਰਨਾਲ ਦੇ ਉੱਪਰ ਜਿੱਥੇ ਰੇਲਵੇ ਲਾਈਨਾਂ ਚੱਲਦੀਆਂ, ਥੱਲੇ ਇੱਕ ਸੂਆ ਚੱਲ ਰਿਹਾ ਨਹਿਰ ਵਾਂਗ, ਉੱਥੋਂ ਬਰਾਮਦ ਹੁੰਦੀ ਆ, ਉੱਥੋਂ ਪ੍ਰਾਪਤ ਹੁੰਦੀ ਆ ਲੜਕੀ। ਔਰ ਅੱਜ ਉਹਦੀ ਹਾਲਤ ਜਿਹੜੀ ਇੰਨੀ ਕੁ ਗੰਭੀਰ ਆ, ਲੜਕੀ ਜਦੋਂ ਵੀ ਥੋੜ੍ਹਾ ਬਹੁਤਾ ਵੀ ਕਿਤੇ ਹੋਸ਼ 'ਚ ਆਉਂਦੀ ਆ, ਉਹ ਇਹੀ ਕਹਿੰਦੀ ਵੀ ਮੇਰੇ ਨਾਲ ਜਬਰ ਜਨਾਹ ਕੀਤਾ ਗਿਆ ਆ। ਕਈ ਜਾਣੇ ਉਹ ਕਈਆਂ ਦੇ ਨਾਮ ਲੈ ਰਹੀ ਆ, ਖਾਸ ਤੌਰ 'ਤੇ ਇੱਕ ਸਾਥੀ ਦਾ ਨਾਮ ਜਿਹੜਾ ਬੜਾ ਪ੍ਰਬਲ ਤਰੀਕੇ ਨਾਲ ਲੈ ਰਹੀ ਸੀਗੀ ਔਰ ਉਹਨੂੰ ਜਿਹੜਾ ਆ ਪੁਲਿਸ ਨੇ ਜਿਹੜਾ ਆ ਗ੍ਰਿਫਤਾਰ ਕੀਤਾ। ਤਕਰੀਬਨ ਤੁਸੀਂ ਯਕੀਨ ਮੰਨੋ, ਅੱਜ ਕਮਿਸ਼ਨਰ ਸਾਹਿਬ ਵੀ ਕਹਿ ਰਹੇ ਸੀ, ਜਸਟੀਫਾਈ ਕਰ ਰਹੇ ਸੀਗੇ ਵੀ ਸਾਡੇ ਜਿਹੜਾ ਮਾਮਲਾ ਆ, ਬਹੱਤਰ ਘੰਟਿਆਂ ਬਾਅਦ ਪੁਲਿਸ ਜਾ ਕੇ ਹੋਸ਼ 'ਚ ਆਉਂਦੀ ਆ, ਕਿਤੇ ਜਾ ਕੇ ਐਫ ਆਈ ਆਰ ਦਰਜ ਹੁੰਦੀ ਆ। ਮੈਂ ਹੈਰਾਨਗੀ ਦੀ ਗੱਲ ਇਸ 'ਤੇ ਆ ਵੀ ਇੰਨਾ ਇੰਨਾ ਯਾਰ ਤਸ਼ੱਦਦ। ਤੁਸੀਂ ਦੇਖੋ ਵੀ ਇਹ ਜਲੰਧਰ ਨੂੰ ਦੁਬਾਰਾ ਕਲਕੱਤਾ ਬਣਾਉਣਾ ਚਾਹੁੰਦੇ ਆ, ਜਲੰਧਰ ਨੂੰ ਦਿੱਲੀ ਬਣਾਉਣਾ ਚਾਹੁੰਦੇ ਆ, ਜਲੰਧਰ ਨੂੰ ਹਾਥਰਸ ਬਣਾਉਣਾ ਚਾਹੁੰਦੇ ਆ। ਪੁਲਿਸ ਕਮਿਸ਼ਨਰ ਵੱਲੋਂ ਜਿੰਨਾ ਵੀ ਲਾਅ ਐਂਡ ਆਰਡਰ ਆ ਬਿਲਕੁਲ ਕੰਟਰੋਲ ਨਹੀਂ ਹੋ ਰਿਹਾ ਹੈਗਾ। ਔਰ ਸਮਾਜ ਦੀਆਂ ਜਥੇਬੰਦੀਆਂ ਸਾਰੇ ਅੱਜ ਸਾਥੀ ਆਏ ਆ, ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ, ਇਹ ਇਕੱਲੇ ਇੱਕ ਸਮਾਜ ਦੀ ਜਾਂ ਇੱਕ ਵਰਗ ਦੀ ਧੀ ਨਹੀਂ ਗੀ, ਇਹ ਸਾਰੇ ਵਰਗਾਂ ਦੀ ਧੀ ਆ, ਧੀ ਆ, ਸਾਂਝੀ ਆ। ਔਰ ਧੀਆਂ ਜਦੋਂ ਸਾਂਝੀਆਂ ਹੁੰਦੀਆਂ ਨਾ, ਇਹ ਗੱਲ ਅੱਜ ਜਲੰਧਰ ਵਾਸੀਆਂ ਨੂੰ ਅਸੀਂ ਦੇਖਣੀ ਆ ਵੀ ਕਿੰਨੀਆਂ ਕੁ ਸਾਂਝੀਆਂ ਹੁੰਦੀਆਂ ਆ। ਮੈਂ ਆਪਣੇ ਸਮਾਜ ਤੋਂ ਵੀ, ਸਾਰਿਆਂ ਤੋਂ ਵੀ, ਪੂਰੇ ਜਲੰਧਰ ਤੋਂ ਨਹੀਂ ਪੂਰੇ ਪੰਜਾਬ ਤੋਂ ਇੱਕ ਉਮੀਦ ਕਰਦਾ ਵੀ ਇਸ ਮਸਲੇ ਉੱਤੇ ਉਹ ਸਹਿਯੋਗ ਕਰਨਗੇ। ਇਹ ਲੜਕੀ ਇੱਕ ਨੌਕਰੀ ਪੇਸ਼ਾ ਤਾਂ ਸੀਗੀ ਸੀਗੀ, ਉਹਦੇ ਨਾਲ ਨਾਲ ਇਹ ਇੱਕ ਵਿਦਿਆਰਥਣ ਵੀ ਸੀਗੀ। ਬੀਇੰਗ ਏ ਸਟੂਡੈਂਟ ਯੂਨੀਅਨ ਦੇ ਪ੍ਰੈਜ਼ੀਡੈਂਟ ਦੇ ਤੌਰ 'ਤੇ ਸਾਨੂੰ ਜਦੋਂ ਇਹ ਪਤਾ ਲੱਗਾ, ਕਿਉਂਕਿ ਅਸੀਂ ਲੜਕੀ ਔਰ ਲੜਕੀ ਪਰਿਵਾਰ ਨੂੰ ਪਹਿਲਾਂ ਤੋਂ ਜਾਣਦੇ ਸੀਗੇ, ਜਦੋਂ ਵੀ ਇਹ ਪਤਾ ਲੱਗਾ ਅਸੀਂ ਇਨੀਸ਼ੀਅਲੀ ਤੌਰ 'ਤੇ ਦੋ ਘੰਟੇ ਦੇ ਅੰਦਰ ਅੰਦਰ ਇਹ ਜਿਹੜੀ ਕਾਰਵਾਈ ਉਹ ਕਰਾਈ ਆ। ਹੁਣ ਕਮਿਸ਼ਨਰ ਸਾਹਿਬ ਨੂੰ ਨਿਰਾਸ਼ ਹੋ ਕੇ ਅਸੀਂ ਡੀ ਸੀ ਸਾਹਿਬ ਵੱਲ ਚੱਲੇ ਹਾਂ, ਦੇਖਦੇ ਹਾਂ ਵੀ ਡੀ ਸੀ ਸਾਹਿਬ ਇਹ ਇਸ ਮਸਲੇ ਨੂੰ ਕਿੱਦਾਂ ਗੰਭੀਰਤਾ ਨਾਲ ਲੈਂਦੇ।
ਸੀਪੀ ਸਾਹਿਬ ਨੇ ਕੀ ਮਤਲਬ ਜਿਹੜੀ ਤੁਸੀਂ ਉਹ ਤੋਂ ਨਿਰਾਸ਼ ਕਾਹਤੋਂ ਹੋਏ ਆ, ਮਤਲਬ ਉਹਨੇ ਤੁਹਾਡੀ ਗੱਲ ਨਹੀਂ ਸੁਣੀ?
ਨਹੀਂ, ਗੱਲ ਕੋਈ ਸੁਣਨ ਵਾਲੀ ਹੈ ਵੀ ਨਹੀਂ ਸੀਗੀ। ਗੱਲ ਦਰਅਸਲ ਇਹ ਆ ਵੀ ਸੀਪੀ ਸਾਹਿਬ ਤੇ ਬਾਕੀ ਸਾਡੇ ਕੁਛ ਇਹੋ ਜਿਹੇ ਵਿੱਚ ਅਨਸਰ ਹੈਗੇ ਆ, ਉਹ ਮਾਮਲੇ ਨੂੰ ਠੰਡਾ ਪਾਉਣਾ ਚਾਹੁੰਦੇ ਆ ਵੀ ਠੰਡਾ ਪੈ ਜਾਵੇ। ਜਦ ਕਿ ਅੱਜ ਕਹਿ ਕੇ ਇਹ ਲਿਆਇਆ ਗਿਆ ਸੀਗਾ ਵੀ ਅੱਜ ਸੀਪੀ ਸਾਹਿਬ ਨੇ ਸਾਨੂੰ ਕੱਲ੍ਹ ਵੀ ਇਹ ਆਸ਼ਵਾਸਨ ਦਿੱਤਾ ਸੀਗਾ ਵੀ ਅਸੀਂ ਮੁੰਡੇ ਜਿਹੜੇ ਸਵੇਰ ਤੱਕ ਸਾਰੇ ਦੇ ਸਾਰੇ ਗ੍ਰਿਫਤਾਰ ਕਰ ਲਵਾਂਗੇ। ਉਹਨਾਂ ਨੇ ਅੱਠ ਮੁੰਡਿਆਂ ਦੇ ਸੱਤ ਮੁੰਡਿਆਂ ਦੇ ਨਾਮ ਲਏ ਹੋਏ ਆ ਵੀ ਇਹਨਾਂ ਨੂੰ ਗ੍ਰਿਫਤਾਰੀਆਂ ਜਿਹੜੀਆਂ ਆ ਉਹ ਕਰ ਲਈਆਂ ਜਾਣਗੀਆਂ, ਪਰ ਗ੍ਰਿਫਤਾਰੀਆਂ ਦੇ ਨਾਮ 'ਤੇ ਕੋਈ ਗ੍ਰਿਫਤਾਰੀ ਨਹੀਂ ਹੋਈ ਹੈਗੀ। ਸਵੇਰੇ ਵੀ ਸਾਡੇ ਹੱਥ, ਕੱਲ੍ਹ ਵੀ ਹੱਥ ਖਾਲੀ ਸੀਗੇ, ਹੱਥ ਸਾਡੇ ਅੱਜ ਵੀ ਖਾਲੀ ਆ। ਅਤੇ ਅਸੀਂ ਇਸ ਕਰਕੇ ਇਹਨਾਂ ਤੋਂ ਨਿਰਾਸ਼ ਹੋ ਕੇ ਜਿਹੜਾ ਆ ਉੱਥੋਂ ਆਏ ਆ। ਔਰ ਸਾਡਾ ਧਰਨਾ ਜਿਹੜਾ ਆ ਕੱਲ੍ਹ ਤੋਂ ਫਿਰ ਬਾਅਦ ਦਸਤੂਰ ਜਿਹੜਾ ਆ ਪੱਕੇ ਤੌਰ 'ਤੇ ਵੀ ਜਾਰੀ ਰਹੂਗਾ। ਲੋੜ ਪਈ ਜਲੰਧਰ ਬੰਦ ਦੇਣ ਦੀ ਤਾਂ ਜਲੰਧਰ ਬੰਦ ਵੀ ਦੇਵਾਂਗੇ, ਪੰਜਾਬ ਬੰਦ ਦੀ ਕੋਲ ਦਿੱਤੀ ਪੰਜਾਬ ਬੰਦ ਵੀ ਦੇਵਾਂਗੇ।
ਸਰ, ਉਹਨੇ ਸੀਪੀ ਸਾਹਿਬ ਨੇ ਜਥੇਬੰਦੀ ਨੂੰ ਇਹ ਜਿਹੜਾ ਭਰੋਸਾ ਦਵਾਇਆ ਕਿ ਅਸੀਂ ਸਾਰੇ ਦੋਸ਼ੀ ਜਿਹੜੇ ਆ ਗ੍ਰਿਫਤਾਰ ਕਰਾਂਗੇ, ਕੀ ਮਤਲਬ ਤੁਸੀਂ ਉਹਨਾਂ ਦੀ ਇਸ ਬਿਆਨ ਤੋਂ ਮਤਲਬ ਨਾ ਖੁਸ਼ ਹੋ?
ਮੈਂ ਕਹਿੰਦਾ ਜੀ ਦੋ ਦਿਨ ਪਹਿਲਾਂ ਵੀ ਇਹੀ ਬਿਆਨ ਸੀਗਾ, ਸਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਾਂਗੇ। ਕੱਲ੍ਹ ਵੀ ਇਹੀ ਬਿਆਨ ਸੀ, ਸਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਾਂਗੇ। ਅੱਜ ਵੀ ਆ, ਕਰਨੇ ਕਦੋਂ ਆ?
ਇਹ ਤਾਂ ਉਹੀ ਗੱਲ ਹੋਈ ਨਾ ਜਿੱਦਾਂ ਸਾਡੇ ਗੁਰੂ ਸਾਹਿਬਾਨ ਵੀ ਸਾਢੇ ਛੇ ਸੌ ਸਾਲ ਪਹਿਲਾਂ ਕਹਿ ਗਏ ਵੀ ਐਸਾ ਚਾਹੂੰ ਰਾਜ ਮੈਂ, ਅਸੀਂ ਅੱਜ ਵੀ ਦੁਹਰਾ ਰਹੇ ਹਾਂ। ਕਿਉਂ ਅਸੀਂ ਸਥਾਪਿਤ ਕਿਉਂ ਨਹੀਂ ਕਰ ਸਕੇ, ਅਸੀਂ ਬਣਾ ਕਿਉਂ ਨਹੀਂ ਸਕੇ? ਇਹੀ ਗੱਲ ਆ, ਸੀਪੀ ਸਾਹਿਬ ਨਹੀਂ ਲਾਰੇ ਤੇ ਲਾਰੇ, ਲਾਰੇ ਤੇ ਲਾਰੇ ਲਾਈ ਜਾ ਰਹੇ ਆ। ਲੜਕੀ ਪਰਿਵਾਰ ਘੋਰ ਨਿਰਾਸ਼ਾ ਦੇ ਵਿੱਚ ਆ। ਉਹ ਅੱਜ ਵੀ ਇੱਥੇ ਆਇਆ ਤੇ ਨਿਰਾਸ਼ ਹੋ ਕੇ ਵਿਚਾਰੇ ਵਾਪਸ ਚਲੇ ਗਏ। ਉਹ ਕਹਿੰਦੇ ਇੱਥੇ ਇਨਸਾਫ ਨਹੀਂ, ਇੱਥੇ ਸਾਨੂੰ ਗੱਲਾਂ ਮਿਲਣੀਆਂ, ਇੱਥੇ ਲਾਰੇ ਮਿਲਣੇ। ਕੀ ਕਰਨਗੇ?